ਐਸ ਐਚਓ ਸਾਹਿਬ ਅਜੈਬ ਸਿੰਘ ਜੀ ਮੈਂ ਤੇ ਕੇਸ ਦਰਜ ਕਰਦੇ ਨੇ ਔਰ ਮੈਂ ਤੇ ਕੇਸ ਦਰਜ ਕਰਨ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਜਿਹੜੀ ਤਸ਼ੱਦਦ ਕੀਤੀ ਜੀ ਪਹਿਲਾਂ ਜਿਹੜੀ ਮਾਰਕਟ ਕੀਤੀ ਬੰਦ ਕਮਰੇ 'ਚ ਉਹ ਬੇਹੌਣਾ ਬਹੁਤ ਗਲਤ ਕੀਤਾ ਐਸੀ ਇੱਕ ਛੋਟਾ ਜਿਹਾ ਕੋਠੇ ਰਾਤ ਕੋਈ ਮਿਹਨਤ ਕਰਦਾ ਉਹਨੂੰ ਮਿਹਨਤ ਨਹੀਂ ਕੀਤੀ ਕਰਨ ਦੇਜਾ ਮਤਲਬ ਮਿਹਨਤ ਨਹੀਂ ਕਰ ਸਕਦਾ ਜੀ ਕਿਸ ਕਿਸ ਬਿਹਾਫ ਤੇ ਹੀ ਟੈਕ ਕਰੇ ਕਿਸ ਬਸ ਹੁੰਦਾ ਜੀ ਕੋਈ ਵੀ ਤੇ ਧੱਕਾ ਚੱਲਦਾ ਨਹੀਂ ਹਾਂਜੀ ਗਰੀਬ ਤੇ ਧੱਕਾ ਚੱਲਦਾ ਉਹ ਕਰ ਰਹੇ ਜੀ ਤੇ ਜਦੋਂ ਕਪਿਲ ਸ਼ਰਮਾ ਆ ਗਏ ਮਿਹਨਤ ਕਰ ਰਿਹਾ ਉਹ ਤੇ ਆਪਾਂ ਉੱਠਣ ਨਹੀਂ ਦੇ ਰਹਾ ਜੀ ਇਹ ਗੱਲ ਸੀ ਵੀ ਇਲਾਕੇ ਚ ਇੰਨਾ ਮਾੜੇ ਗੰਵ ਚੱਲ ਰਹੇ ਨੇ ਹਾਂਜੀ ਉਹ ਨਹੀਂ ਦਿਖਦੇ ਉਹਨਾਂ ਕਿਹੜੇ ਮਾੜੇ ਗੰਵ ਚੱਲ ਮਾੜੇ ਗੰਵ ਸਭ ਨੂੰ ਪਤਾ ਜੀ ਮਸਾਇਜ ਸੈਂਟਰ ਨਹੀਂ ਚੱਲ ਰਿਹਾ ਜੀ ਸੱਟਾ ਬਾਜੀ ਨਹੀਂ ਚੱਲ ਰਹੀ ਕੋਈ ਹੋਰ ਵੀ ਜੂੜਾਲੀ ਚੱਲ ਰਹੀ ਹੈ ਹੋਰ ਕਿਹੜੇ ਮਾੜੇ ਕੰਮ ਨਹੀਂ ਚੱਲ ਰਹੇ ਦੰਬੀਰ ਦਵਿੰਦਰ ਸਿੰਘ ਮੇਰਾ ਨਾਮ ਹੈ ਜੀ ਮੈਂ ਮਾਡਲ ਟਾਊਨ ਨਾਲ ਛੋਟੀ ਜੀ ਰੋਂਠੀਆਂ ਦੀ ਕਾਰਟ ਲਾਉਣਾ ਫੁੱਲ ਲਾਈਟ ਜੀ ਦੇਸੀ ਕਿਉਂ ਰਿਪੋਰਟਿੰਗ ਉੱਥੇ ਜੀ ਪਰਸੋਂ ਮੇਰੇ ਕੋ ਕਪਿਲ ਸ਼ਰਮਾ ਜੀ ਕਮੇਡੀਅਨ ਜਿਹੜੇ ਹਾਂ ਜੀ ਵਿਦ ਆਪਣੀ ਸਾਰੀ ਫੈਮਿਲੀ ਨਾਲ ਆਏ 4-5 ਕਾਰਾਂ ਨਾਲ ਮੈਡਮ ਇਹ ਉਸ ਤੋਂ ਅਗਲੇ ਦਿਨੀ ਮੇਰਾ ਰੂਟੀਨ ਵਾਈਸ ਕੰਮ ਚੱਲ ਰਿਹਾ ਸੀ ਪਿਛਲੇ ਤਕਰੀਬਨ 3 ਕੁ ਮਹੀਨੇ ਤੋਂ ਬਹੁਤ ਕੰਪਾਸ ਵਾਈਸ ਕੰਮ ਚੱਲ ਰਿਹਾ ਸੀ ਤੁਹਾਡੇ ਸਾਰਿਆਂ ਦੀ ਖੀਰਬਾਦਾ ਸੀ ਮੇਰੇ ਕੋ ਅਗਲੇ ਦਿਨ ਸਵਾ 12 ਵਜੇ ਤਕਰੀਬਨ ਸਵਾ 12 12:30 ਵਜੇ ਐਸ ਐਚਓ ਸਾਹਿਬ ਅਜੈਬ ਸਿੰਘ ਜੀ ਮੇਰੇ ਤੇ ਕੇਸ ਦਰਜ ਕਰਦੇ ਨੇ ਔਰ ਮੇਰੇ ਤੇ ਕੇਸ ਦਰਜ ਕਰਨ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਜਿਹੜੀ ਤਸ਼ੱਦਦ ਕੀਤੀ ਹਾਂਜੀ ਮੇਰੇ ਨਾਲ ਜਿਹੜੀ ਮਾਰਕੁੱਟ ਕੀਤੀ ਬੰਦ ਕਮਰੇ 'ਚ ਉਹ ਬੇਰੁਣਾ ਬਹੁਤ ਗਲਤ ਕੀਤਾ ਜੀ ਪਾਪਾ ਜੀ ਕਿਸ ਕਿਉਂ ਸੀ ਕਿਉਂ ਕੀਤਾ ਕਿ ਬਿਨਾ ਮਤਲਬ ਤੋਂ ਮੈਡਮ ਇਹ ਕੇਸ ਦਰਜ ਜੇ ਮੈਂ ਟਾਈਮਿੰਗ ਦੀ ਕੋਈ ਕਮਿਸ਼ਨਰ ਸਾਹਿਬ ਦੀ ਟਾਈਮਿੰਗ ਦੀ ਉਲੰਘਣਾ ਕੋਈ ਕੀਤੀ ਹੈ ਉਹ ਮੇਰੇ ਤੇ ਕੇਸ ਕੀਤਾ ਜਾਵੇ ਕੋਈ ਨਹੀਂ ਹਾਂ ਜੀ ਐਸੀ ਇੱਕ ਛੋਟਾ ਜਿਹਾ ਪ੍ਰੋਂਠੇ ਰਾਤ ਕੋਈ ਮਿਹਨਤ ਕਰਦਾ ਉਹਨੂੰ ਮਿਹਨਤ ਨਹੀਂ ਕੀਤੀ ਕਾਰਨ ਦੇ ਜ ਮਤਲਬ ਮਿਹਨਤ ਨਹੀਂ ਕਰ ਸਕਦਾ ਜੀ ਮਾਡਲ ਟਾਰਨ ਕਿ ਕਿੱਥੇ ਕਰਕੇ ਆਪਣੀ ਮਾਡਲ ਟਾਰਨ ਸੱਜੇ ਕਰਾਟੇ ਦੇ ਕੋਲ ਕੇਸ ਕਿਸ ਬਿਹਾਫ ਤੇ ਕੀਤਾ ਗਿਆ ਤੁਹਾਡੇ ਵੱਲ ਕੇਸ ਬਸ ਹੁੰਦਾ ਜੀ ਕੋਈ ਕਿਤੇ ਧੱਕਾ ਚੱਲਦਾ ਨਹੀਂ ਹਾਂਜੀ ਗਰੀਬ ਤੇ ਧੱਕਾ ਚੱਲਦਾ ਉਹ ਕਰ ਰਹੇ ਨੇ ਗੱਲ ਨਹੀਂ ਸਮਝੇ ਤੁਸੀਂ ਥੋੜਾ ਕਲੀਅਰ ਕਰੋ ਕਿ ਕੀ ਕਾਰਨ ਹੈ ਜਿਹੜਾ ਉਹਨਾਂ ਨੇ ਕੁਝ ਨਹੀਂ ਮਿਹਨਤ ਕਰ ਰਹੇ ਆ ਜੀ ਹਾਂਜੀ ਇਹਦੇ ਕੋਈ ਕਪਿਲ ਸ਼ਰਮਾ ਆ ਗਏ ਮਿਹਨਤ ਕਰ ਰਹੇ ਆ ਉੱਠ ਰਹੇ ਆਪਾਂ ਉੱਠਣ ਨਹੀਂ ਦੇ ਰਾ ਕਿਸੇ ਜੀ ਫਿਰ ਇਸ ਦੇ ਰਿਲੇਟਿਡ ਹਜੈਬ ਸਿੰਘ ਦੇ ਇਲਾਕੇ 'ਚ ਇੰਨਾ ਮਾੜੇ ਕੰਮ ਚੱਲ ਰਹੇ ਨੇ ਹਾਂਜੀ ਉਹ ਨਹੀਂ ਦਿਖਦੇ ਉਹਨੂੰ ਕਿਉਂਕਿ ਉੱਥੇ ਪੈਸੇ ਪਹੁੰਚ ਜਾਂਦੇ ਨਹੀਂ ਕਿਹੜੇ ਮਾੜੇ ਕੰਮ ਚੱਲ ਮਾੜੇ ਕੰਮ ਸਭ ਨੂੰ ਪਤਾ ਹੈ ਜੀ ਉਹ ਮ사ਜ ਸੈਂਟਰ ਨਹੀਂ ਚੱਲ ਰਹੇ ਹਾਂ ਜੀ ਸੱਟਾ ਬਾਜੀ ਨਹੀਂ ਚੱਲ ਰਹੀ ਹੈ ਕੋਈ ਹੋਰ ਵੀ ਜੂਆ ਨਹੀਂ ਚੱਲ ਰਹੀ ਹੈ ਹੋਰ ਕਿਹੜੇ ਮਾੜੇ ਕੰਮ ਨਹੀਂ ਚੱਲਦੇ ਸਭ ਕੁਝ ਚੱਲਦਾ ਪਿਆ ਜੀ ਸਭ ਨੂੰ ਸਭ ਪਤਾ ਹੈ ਜੀ ਤੁਹਾਡੇ ਨਾਲ ਇੱਕ ਵਾਰੀ ਆ ਕੇ ਉਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕੋਈ ਕੋਸ਼ਿਸ਼ ਨਹੀਂ ਸਿੱਧਾ ਆ ਕੇ ਮੈਨੂੰ ਕਿਹਾ ਤਿੰਨ ਮਿੰਟ ਵਿੱਚ ਬੰਦ ਕਰ ਲਿਆ ਭਾਈ ਇਹਨਾਂ ਤੋਂ ਤੇ ਦਿੱਤੇ ਕੇਸ ਦਰਜ ਹੋਣਾ ਜੀ ਆਉਂਦੇ ਹੀ ਉਹਨੇ ਇੱਕ ਮਾਰਕੀਟ ਸਟਾਰਟ ਕਰਤੀ ਵੀ 25 30 ਜਾਣੇ ਆਏ ਨਹੀਂ ਮੇਰੇ ਕੋ ਹਾਂ ਜੀ ਥਾਣੇ ਲਿਜਾ ਕੇ ਉਹਨੇ ਬੰਦ ਕਿਸ ਸਮੇਂ ਆੰਦੇ ਨੇ ਉਹ ਵਿਅਕਤੀ ਤੇ ਕਦੋਂ ਕਦੋਂ ਤੁਹਾਡੇ 12:00 12:30 ਮੈਨੂੰ ਟਾਈਮਿੰਗ ਵੀ ਐਗਜ਼ੈਕਟ ਨਹੀਂ ਪਤਾ ਜੀ ਹਾਂ ਜੀ ਰਾਤ ਨੂੰ ਹਾਂ ਜੀ ਰਾਤ ਦੇ ਸਮੇਂ ਹਾਂ ਜੀ ਹਾਂ ਜੀ ਕੋਈ ਪੁਲਿਸ ਵਗੈਰਾ ਤੁਹਾਡੇ ਕੋਲ ਨਹੀਂ ਮੇਰੇ ਕੋਲ ਜੀ ਉਹ ਪੁਲਿਸ ਅਫਸਰ ਜੀ ਟਾਈਮਿੰਗ ਨਾ ਦੇਣ ਬੰਦੇ ਨੂੰ 30 ਬੰਦੇ ਇੱਕ ਬੰਦਾ ਕੱਲ ਆ ਕੀ ਕਰੇਗਾ ਜੀ 30 ਬੰਦੇ ਆਗੇ ਅੱਛਾ ਜਦੋਂ ਪਹੁੰਚਦੇ ਨੇ ਉੱਥੇ ਫੇ ਕੀ ਕੀ ਗੱਲਬਾਤ ਸ਼ੁਰੂ ਕਿੱਦਾਂ ਹੁੰਦੀ ਥੋੜਾ ਸ਼ੁਰੂ ਜੀ ਕਹਿੰਦੇ ਅੱਡਾ ਬੰਦ ਕਰ ਦੋ ਜੀ ਇਹ ਠੀਕ ਹੈ ਜੀ ਤੇ ਉਹਨਾਂ ਨੇ ਕਹਿੰਦਾ ਟਾਈਮ ਨਹੀਂ ਦਿੱਤਾ ਇਨ ਦਾ ਮੀਨ ਟਾਈਮ ਇੱਕ ਅਫਸਰ ਨੇ ਮੈਨੂੰ ਗੱਲ ਗੱਡੀ ਅਜੈਬ ਸਿੰਘ ਵੀ ਨਾਲ ਉੱਥੇ ਹੀ ਸੀਗਾ ਜੀ ਉਹਨਾਂ ਨੇ ਗੱਲਾਂ ਕੱਡੀਆਂ ਜੀ ਗੱਲਾਂ ਕੱਢਣ ਤੋਂ ਬਾਅਦ ਮੈਨੂੰ ਬਿਠਾਇਆ ਗੱਡੀ 'ਚ ਮੈਂ ਬਹਿ ਗਿਆ ਜੀ ਕੇਸ ਦਰਜ ਕੀਤਾ ਥਾਣੇ ਜਾ ਕੇ ਮੇਰ ਨਾਲ ਉਹ ਹਾਲਤ ਸ਼ਦਤ ਪਕੀਣਾ ਪੂਰੀ ਰਾਤ ਜੀ ਪਰਮਾਤਮਾ ਕਿਸੇ ਨਾਲ ਐਦਾਂ ਦਾ ਹੁੰਦਾ ਨਹੀਂ ਤੁਹਾਡੇ ਨਾਲ ਮਾਰਕੁੱਟ ਕੀਤੀ ਗਈ ਹਾਂਜੀ ਮਾਰਕੁੱਟ ਜੀ ਉਸ ਤੋਂ ਬਾਅਦ ਕੋਈ ਤੁਸੀਂ ਸਿਵਲ ਹਸਪੀਟਲ ਜਾ ਕੇ ਕੋਈ ਐਮਲਰ ਕਰਾਈ ਜਾਂ ਕੁਝ ਕਰਾਈ ਮੈਂ ਨਹੀਂ ਕੁਝ ਨਾ ਮੈਂ ਕੋ ਟਾਈਮ ਸੀ ਮੈਂ ਉੱਥੋਂ 4:30-5:00 ਵਜੇ ਨਿਕਲਿਆ ਨਾ ਮੈਨੂੰ ਕੋਈ ਬੋਝ ਸੀ ਜੀ ਉਹਨਾਂ ਨੇ ਮੇਰ ਨਾਲ ਕੀਤਾ ਨਾ ਧੱਕਾ ਪ੍ਰਮਾਤਮਾ ਕਿਸੇ ਨਾਲ ਹੋਵੇ ਨਾ ਤੁਸੀਂ ਕੱਲੇ ਉੱਥੋਂ ਜਦੋਂ ਨਿਕਲਿਓ ਕੱਲੇ ਹੀ ਨਿਕਲਿਓ ਕੋਈ ਲੈਣਾ ਹੈ ਡਿਪਟੀ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਮੈਂ ਮੈਂ ਅਰਪੀ ਸ਼ੁਕਲਾ ਜੀ ਨਾਲ ਕੀਤੀ ਏ ਡੀਜੀਪੀ ਰਹੇ ਨੇ ਆਪਣੇ ਇੱਥੇ ਪਹਿਲੇ ਕਮਿਸ਼ਨਰ ਸਾਹਿਬ ਰਹੇ ਨੇ ਫਿਰ ਆਈਜੀ ਰਹੇ ਨੇ ਮੈਂ ਉਹਨਾਂ ਨੇ ਨਿਗਾਹਚ ਕੀਤਾ ਹੈ ਕਿ ਇਸ ਇਹ ਆਪਣੇ ਆਈਜੀ ਸਾਹਿਬ ਦੀ ਵੀ ਆਈਜੀ ਸਾਹਿਬ ਨਹੀਂ ਮਿਲੇ ਮੈਨੂੰ ਕਮਿਸ਼ਨਰ ਸਾਹਿਬ ਦੀ ਵੀ ਨਿਗਾਹਚ ਕੀਤਾ ਜੀ ਕੀ ਕਹਿੰਦੇ ਕੁਛ ਨਹੀਂ ਜੀ ਉਹਨਾਂ ਨੇ ਕੀ ਕਹਿਣਾ ਹੈ ਅਫਸਰ ਕੀ ਕਹਿੰਦੇ ਹੁੰਦੇ ਸੀ ਪਤਾ ਹੀ ਆਪਾਂ ਨੂੰ ਅਜੇ ਕੋਈ ਸੀਸੀਟੀਵੀ ਫੁਟੇਜ ਕੋਈ ਸਾਹਮਣੇ ਆਈ ਨਹੀਂ ਕੋਈ ਕੁਝ ਨਹੀਂ ਘਡਵਾਂ ਦੀ ਕੋਸ਼ਿਸ਼ ਕੀਤੀ ਨਹੀਂ ਟਾਈਮ ਹੀ ਕਦੋਂ ਮਿਲਿਆ ਮੈਡਮ ਕੱਲ ਰਾਤੀ ਇਹ ਸਾਰਾ ਸੀਨ ਹੋਇਆ ਹੈ 4:00 ਵਾਰਨਿੰਗ ਫੁੱਟਾ ਜੀ 6:00 ਵਜੇ ਉੱਠ ਕੇ ਇਥੇ ਫੇਰ ਸਵੇਰ ਦੇ ਧੱਕੇ ਖਾ ਰਹੀ ਹੈ ਜਦੋਂ ਮੈਨੂੰ ਕੋਈ ਸ਼ਰਮਾ ਤੁਹਾਡੇ ਕੋਲ ਆਏ ਸੀ ਪਰਸੋਂ ਰਾਤ ਦੀ ਗੱਲ ਪਰਸੋਂ ਰਾਤ ਤਾਂ ਉੱਥੇ ਕੋਈ ਕਰਾਉਡ ਵਗੈਰਾ ਵੀ ਕੋਈ ਕਰਾਉਡ ਨਹੀਂ ਜੀ ਕੋਈ ਕਰਾਉਡ ਨਹੀਂ ਕਿ ਤੁਸੀਂ ਵਾਇਲੈਂਟ ਕੋਈ ਕੁਝ ਵੀ ਨਹੀਂ ਅੱਜ ਤੱਕ ਮੈਡਮ ਨਾ ਅਸੀਂ दारू ਪੀਏ ਨਾ ਪਲਾਈਏ ਨਾ ਕੋ ਮਾਰ ਨਹੀਂ ਕੋਈ ਇੱਕ ਵੀ ਕਹਦੇ ਇੱਕ ਵੀ ਕੋਈ ਹੁੱਲੜਬਾਜੀ ਹੋਈ ਹੋਵੇ ਮਾੜਾ ਕੰਮ ਹੋਇਆ ਹੋਵੇ ਇੱਕ ਗੱਡੀ ਨੇ ਵੀ ਆ ਕੇ ਖਾਪ ਪਾਈ ਹੋਵੇ ਸਾਡੇ ਕੋਲ ਆ ਕੇ ਇੱਕ ਪ੍ਰੂਫ ਕਰ ਦੋ ਜੀ ਮੈਂ ਕਹਿੰਦਾ ਮੇਰੇ ਤੇ ਇੱਕ ਹੋਰ ਕੇਸ ਦਰਜ ਕਰ ਦੋ ਇਹ ਪਰੌਂਠੀਆਂ ਵਾਲੇ ਤੇ ਕੇਸ ਦਰਜ ਕਰ ਸਕਦੇ ਨੇ ਹੋਰ ਕਿਤੇ ਵੱਡੀ ਥਾਵਾਂ ਤੇ ਇਹਨਾਂ ਦਾ ੱਤਕਾ ਨਹੀਂ ਚੱਲਦਾ ਅਗਲੇ ਮਿੰਟ ਤੋਂ ਪਹਿਲੇ ਤਾਂ ਬਦਲੀਆਂ ਕਰਾ ਦਿੰਦੇ ਨੇ ਜੀ ਨਹੀਂ ਉਪਰ ਨਹੀਂ ਤੇ ਹੁਣ ਕੋਈ ਤੁਹਾਡੇ ਵੱਲੋਂ ਕੋਈ ਕੰਪਲੇਂਟ ਵਗੈਰਾ ਕੁਝ ਦਿੱਤੀ ਕੀ ਨਹੀਂ ਕੋਈ ਕੰਪਲੇਂਟ ਨਹੀਂ ਜੀ ਕੰਪਲੇਂਟ ਲੈਣੀ ਕਿੰਨੇ ਜੀ ਪਰੌਂਠੀਆਂ ਵਾਲੇ ਕੋਈ ਕਿਸੇ ਅਫਸਰ ਵੱਡੇ ਨੇ ਕੰਪਲੇਂਟ ਲੈਣੀ ਐਸਾ ਛੁਕਲਾ ਜਾਂ ਹੋਰ ਅਫਸਰ ਅਟਲਾ ਮੈਂ ਤਾਂ ਤੁਹਾਡੇ ਨੂੰ ਆਇਆ ਕਿ ਜੀ ਲਾਸ਼ ਮੈਨੂੰ ਮੇਰੀ ਭਾਬੀ ਨੇ ਕਿਹਾ ਮੇਰੇ ਭਰਾ ਨੇ ਕਿਹਾ ਅੱਕ ਕੇ ਅਜੀ ਲਾਸਟ ਜੇ ਜਾਣਾ ਹੈ ਤੁਸੀਂ ਤੇ ਪ੍ਰੈਸ ਕਲੱਬ ਜਾਓ ਉੱਥੇ ਤੁਹਾਨੂੰ ਇਨਸਾਫ ਮਿਲਣਾ ਹੋਰ ਕਿਤੇ ਨਹੀਂ ਮਿਲ ਸਕਦਾ ਮੈਂ ਤਾਂ ਮਹਾਰਾਜ ਨੂੰ ਮੰਨਦਾ ਜੀ ਅਜੀ ਤੇ ਦੂਜਾ ਦੁਨੀਆਦਾਰੀ ਚ ਪ੍ਰੈਸ ਕਲੱਬ ਆ ਗਿਆ ਜੀ ਤੁਸੀਂ ਮੈਨੂੰ ਇਨਸਾਫ ਦਵਾ ਸਕਦੇ ਹੋ ਕੀ ਮੰਗ ਕਰਦੇ ਹੋ ਹੁਣ ਬਸ ਮੈਨੂੰ ਜਿਹੜਾ ਇਹਨਾਂ ਨੇ ਐਸਐਚਓ ਨੇ ਤੇ ਹੋਰ ਅਫਸਰਾਂ ਨੇ ਮੈਨੂੰ ਧਮਕੀ ਦਿੱਤੀ ਹੈ ਉਹ ਮੈਨੂੰ ਖਤਰਾ ਵੀ ਹੈ ਬਹੁਤ ਵੱਡਾ ਕੋਈ ਛੋਟੀ ਗੱਲ ਨਹੀਂ ਹੋਈ ਰਾਤੀ ਇੱਕ ਪ੍ਰੌਂਠੇ ਵਾਲੇ ਨੂੰ ਹੱਥ ਪਾਇਆ ਬੋਧ ਮਾੜਾ ਕੰਮ ਉਹਨਾਂ ਨੇ ਕੀਤਾ ਮੇਰੇ ਨਾਲ ਕੋਈ ਬੜਾ ਅੱਛਾ ਕੰਮ ਨਹੀਂ ਕੀਤਾ ਤਾਂ ਫਰੋਂਠੇ ਵੇਚ ਰਹੇ ਆ ਸੁ ਮਾੜਾ ਕੰਮ ਇੱਕ ਮੈਨੂੰ ਪ੍ਰੂਫ ਕਰ ਦਨ ਕਿ ਵੀਰ ਜਵਿੰਦਰ ਸਿੰਘ ਤੂੰ ਆ ਮਾੜਾ ਕੰਮ ਕੀਤਾ ਮੈਂ ਤਾਂ ਸਭ ਇੱਜ਼ਤ ਮਾਨ ਵਧਿਆ ਆਪਣੇ ਜਲੰਧਰ ਦਾ ਜੀ ਇੱਥੇ ਮੇਰੇ ਕੋ ਕਬਿਲ ਸ਼ਰਮਾ ਜੀ ਆਏ ਨੇ ਹਾਂ ਜੀ ਆਪਣੇ ਸ਼ਹਿਰ ਦਾ ਇੱਜ਼ਤ ਵਧੀ ਹੈ ਮੈਂ ਕੋਈ ਮਾੜਾ ਕੰਮ ਨਹੀਂ ਕੀਤਾ ਕਿਸੇ ਕੋਈ ਮਾੜਾ ਕੰਮ ਮੈਨੂੰ ਬਰੂਫ ਕਰਦਣ ਵੀਰ ਜਿੰਦਰ ਤੋਂ ਆ ਮਾੜਾ ਕੰਮ ਕੀਤਾ ਲੇਕਿਨ ਤੁਹਾਨੂੰ ਇੱਕ ਵਾਰੀ ਦੱਸ ਦਈਏ ਕਿ ਕਮਿਸ਼ਨਰ ਸਾਹਿਬ ਦੇ ਆਰਡਰ ਨੇ ਕਿ ਕੋਈ ਉਹਨਾਂ ਦਾ ਆਰਡਰ ਮੈਂ ਜਾਣੀ ਜੀ ਮੈਨੂੰ ਪਤਾ ਹੈ ਜੀ ਮੈਂ ਉਹਨਾਂ ਦੇ ਆਰਡਰ ਤੋਂ ਬਾਅਦ ਮੈਂ ਡੀਸੀ ਸਾਹਿਬ ਕੋਲ ਪੇਸ਼ ਹੋਇਆ ਰਿਕੁਐਸਟ ਕਰਨ ਲਈ ਡੀਸੀ ਸਾਹਿਬ ਨੇ ਮੈਨੂੰ ਕਿਹਾ ਬਟੇ ਜੀ ਲਾ ਲਓ ਉਹਨਾਂ ਕੋਲ ਰਿਟਰਨ ਰਿਟਰਨ ਲੈਣਾ ਚਾਹੀਦਾ ਸੀ ਨਹੀਂ ਲਿੱਤਾ ਤੇ ਅੱਜ ਇਹ ਸਭ ਕੁਝ ਹੋ ਗਿਆ ਜੀ ਜਿੱਥੇ ਤੱਕ ਕਾ ਹੁਣਾ ਹੋ ਹੀ ਜਾਣਾ ਜੀ ਭਾਵੇਂ ਰਿਟਰਨ ਵੀ ਲਿੱਤਾ ਹੁੰਦਾ ਜੇ ਤੱਕਾ ਲਿਖਿਆ ਜੀ ਤੱਕਾ ਹੋ ਗਿਆ ਤੁਹਾਡੇ ਵੱਲੋਂ ਕੋਈ ਇਸ ਦੇ ਰਿਲੇਟਿਡ ਕੋਈ ਹੁਣ ਸੀਸੀਟੀਵੀ ਫੁਟੇਜ ਕਢਵਾਈ ਜਾਏਗੀ ਕਢਵਾਈ ਜਾਏਗੀ ਮੈਂ ਕੋਸ਼ਿਸ਼ ਪੂਰੀ ਕਰਾਂਗਾ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਅਫਸਰਾਂ ਦੇ ਮੈਂ ਜਿਨ੍ਹਾਂ ਨੇ ਮੈਨੂੰ ਹੱਥ ਪਾਇਆ ਉਹ ਕਢਵਾਉਂਦੀ ਮਤਲਬ ਉਹਨਾਂ ਦੀ ਇੰਨੀ ਤਨਖਾਹਾਂ ਹੈ ਮੇਰ ਕੋ ਜੀਰੋ ਹੈ ਜੀ ਮੈਂ ਰੋਡ ਤੇ ਖੜਾ ਮੇਰ ਕੋ ਕੀ ਹੋਏਗਾ ਤੁਸੀਂ ਆਪੇ ਸੋਚ ਲਓਗੇ ਆਖ ਕੇ ਮੈਂ ਇੱਥੇ ਆਇਆ ਜੀ ਬੜਾ ਮੁਸ਼ਕਿਲ ਪ੍ਰੈਸ ਕਾਨਫਰੈਂਸ ਕਲੱਬ ਆਇਆ ਤੁਹਾਡੇ ਕੋ ਉਮੀਦ ਲੈ ਕੇ ਕਿ ਮੇਰੇ ਕੋ ਕੋ ਪ੍ਰੂਫ ਵੀ ਨਹੀਂ ਹੈ ਮੈਨੂੰ ਉਹਨਾਂ ਨੇ ਕੁੱਟਿਆ ਮਾਰਿਆ ਮੈਂ ਪ੍ਰੂਫ ਕਿਦਾਂ ਦੇ ਸਕਦਾ ਜੀ ਦੱਸੋ ਕਿ ਮੇਰੀ ਜਗ੍ਹਾ ਕੋਈ ਵੀ ਹੋ ਗੋ ਕੋਈ ਪ੍ਰੂਫ ਨਹੀਂ ਦੇ ਸਕਦਾ ਜੀ ਪਰਸਨਲ ਲਿਜਾ ਕੇ ਤੇ ਪਿਆਰ ਤਾਂ ਮੈਨੂੰ ਕਰਨਾ ਨਹੀਂ ਜੀ ਮੇਰੀ ਮੈਨੂੰ ਪਤਾ ਮੇਰੇ ਨਾਲ ਕੀ ਹੋਇਆ ਜਾਂ ਮੇਰਾ ਮਾਰਾ ਜਾਂਦਾ